ਸੰਵਿਧਾਨ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਨਮਾਨ ਵਿੱਚ ਪਠਾਨਕੋਟ ਵਿਖੇ ਜ਼ਿਲ੍ਹਾ ਪ੍ਰਧਾਨ ਵਿਜੇ ਸ਼ਰਮਾ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਪਹੁੰਚੀ ਭਾਜਪਾ ਦੀ ਉੱਚ ਪੱਧਰੀ ਲੀਡਰਸ਼ਿਪ, ਸਾਬਕਾ ਸੂਬਾ ਪ੍ਰਧਾਨ ਅਤੇ ਮੌਜੂਦਾ ਐਮਐਲਏ ਅਸ਼ਵਨੀ ਸ਼ਰਮਾ ਅਤੇ ਐਸਸੀ ਕਮਿਸ਼ਨ ਪੰਜਾਬ ਦੇ ਸਾਬਕਾ ਚੇਅਰਮੈਨ ਤੇ ਉਪ ਪ੍ਰਧਾਨ ਭਾਜਪਾ ਪੰਜਾਬ ਰਾਜੇਸ਼ ਬਾਗਾ ਦਾ ਬੜੀ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਸਾਰੇ ਆਗੂਆਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ, ਸੰਵਿਧਾਨਿਕ ਦਰਸ਼ਨ ਅਤੇ ਸਮਾਜਿਕ ਨਿਆਂ ਸੰਬੰਧੀ ਸਿਧਾਂਤਾਂ ਤੇ ਆਪਣੇ ਵਿਚਾਰ ਰੱਖੇ।
ਪਾਰਟੀ ਸਰਕਾਰ ਆ ਜਿਹੜੀ ਆਪਸ ਵਿੱਚ ਬਾਬਾ ਸਾਹਿਬ ਨੂੰ ਚਾਹੁੰਦੇ ਵੀ ਮੈਂ ਬਣਾਵਾਂ, ਮੈਂ ਬਣਾਵਾਂ। ਬਾਅਦ 'ਚ ਮੋਦੀ ਜੀ ਨੇ ਉਹਦਾ ਉਦਘਾਟਨ ਕੀਤਾ, ਅੱਜ ਪੂਰੀ ਵਿਸ਼ਵ ਲਈ ਦੇਖਣ ਯੋਗ ਹੈ। ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ ਸ਼ੁਰੂ ਤੋਂ, ਅਟਲ ਜੀ ਨੇ ਜਦੋਂ ਭਾਰਤੀ ਜਨਤਾ ਪਾਰਟੀ 1980 ਚ ਬਣਦੀ ਹੈ, ਉਹਦੇ 'ਚ ਉਹਨਾਂ ਨੇ ਦੋ ਗੱਲਾਂ ਕਹੀਆਂ ਸੀ ਵੀ ਅਸੀਂ ਇਕਾਤਮ ਮਾਨਵਵਾਦ ਜਿਹੜਾ ਦੀਨ ਦਿਆਲ ਉਪਾਧਿਆਇ ਜੀ ਦਾ, ਉਸ ਰਸਤੇ ਤੇ ਚੱਲਾਂਗੇ। ਦੂਸਰਾ ਸਾਡਾ ਡਾਕਟਰ ਬਾਬਾ ਸਾਹਿਬ ਬੀ ਆਰ ਅੰਬੇਡਕਰ ਜੀ ਦੇ ਜਿਹੜਾ ਸਮਾਜਿਕ ਸਮਰਸਤਾ ਦੀ ਗੱਲ ਆ, ਅਸੀਂ ਉਹਨੂੰ ਫੋਲੋ ਕਰਾਂਗੇ। ਅੱਜ ਤੱਕ ਅਸੀਂ ਉੱਤੇ ਚੱਲਦੇ ਆ ਰਹੇ ਤੇ ਉਹਤੇ ਸਰਕਾਰ ਅੱਗੇ ਕੰਮ ਵਧਾ ਰਹੀ ਹੈ। ਚਾਹੇ ਉਹ ਤੁਸੀਂ ਸਮਾਰਕਾਂ ਦੇ ਰੂਪ 'ਚ ਦੇਖ ਲਓ, ਚਾਹੇ ਉਹਨਾਂ ਦੇ ਇਤਿਹਾਸ ਵਿੱਚ ਕਾਰਜ ਦੇਖ ਲਓ। ਕੱਲੇ ਇੱਥੇ ਨਹੀਂ, ਉਹਨਾਂ ਨੂੰ ਜੋ ਲੱਗਦਾ, ਮੈਂ ਤੇ ਕਈ ਵਾਰੀ ਲੱਗਦਾ ਹੁੰਦਾ ਵੀ ਅਸੀਂ ਅੱਗੇ ਆਮ ਤੌਰ ਤੇ ਕੀ ਦੇਖਦੇ ਹੁੰਦੇ ਸੀ ਵੀ ਇੰਦਰਾ ਗਾਂਧੀ ਨਾਮ ਤੇ ਏਅਰਪੋਰਟ ਆ, ਦਿੱਲੀ ਜਿਹੜਾ ਏਅਰਪੋਰਟ ਦਾ ਨਾਮ ਇੰਦਰਾ ਗਾਂਧੀ ਦਾ ਨਾਮ ਤੇ। ਤੇ ਇੱਕ ਹੋਰ ਹੈਰਾਨਗੀ ਵਾਲੀ ਗੱਲ ਹੁੰਦੀ ਸੀ ਵੀ ਜਦੋਂ ਵੀ ਕੋਈ ਅਵਾਰਡ ਮਿਲਦਾ ਸੀ ਤੇ ਉਹ ਭਾਰਤ ਰਤਨ ਜੀਂਦੇ ਜੀ ਗਾਂਧੀ ਪਰਿਵਾਰ ਨੇ ਆਪ ਹੀ ਲੈ ਲਿਆ, ਮਰਨ ਉਪਰੰਤ ਨਹੀਂ। ਪਰ ਜਦੋਂ ਇੰਦਰਾ ਗਾਂਧੀ ਕੋਲ ਵੀ ਬਹੁਤ ਸਾਰੇ ਲੋਕ ਗਏ ਵੀ ਤੁਸੀਂ ਭਾਰਤ ਰਤਨ ਬਾਬਾ ਸਾਹਿਬ ਨੂੰ ਦਿਓ ਤੇ ਇੱਕ ਉਹਨਾਂ ਦਾ ਚਿੱਤਰ ਪਾਰਲੀਮੈਂਟ 'ਚ ਲੱਗਣਾ ਚਾਹੀਦਾ, ਤੇ ਇੰਦਰਾ ਗਾਂਧੀ ਨੇ, ਨਹਿਰੂ ਨੇ ਮਨਾ ਕਰਤੀ, ਰਾਜੀਵ ਗਾਂਧੀ ਨੇ ਵੀ। ਤੇ ਜਦੋਂ ਸਰਕਾਰ ਬਣਦੀ ਆ, ਅਟਲ ਬਿਹਾਰੀ ਵਾਜਪਾਈ ਜੀ ਵਿੱਚ ਮੰਤਰੀ ਬਣਦੇ ਆ ਵੀਪੀ ਸਿੰਘ ਦੀ, ਉਹਦੇ ਵਿੱਚ ਭਾਰਤ ਰਤਨ ਅਟਲ ਬਿਹਾਰੀ ਵਾਜਪਾਈ ਦੀ ਸਿਫਾਰਿਸ਼ ਤੇ ਬਾਬਾ ਸਾਹਿਬ ਨੂੰ ਮਿਲਦਾ ਤੇ ਅੰਦਰ ਚਿੱਤਰ ਲਗਾਉਂਦੇ ਵਾਜਪਾਈ। ਇਹ ਭਾਰਤੀ ਜਨਤਾ ਪਾਰਟੀ ਦੀ ਕਹਿਣੀ ਤੇ ਕਥਨੀ 'ਚ ਇੱਕ ਬਿਲਕੁਲ ਉਹੀ ਹੈ, ਜੋ ਕਿਹਾ ਉਹ ਕਰਕੇ ਦਿਖਾਇਆ, ਕੋਈ ਅੰਤਰ ਨਹੀਂ।
ਤੇ ਅੱਜ ਬੰਗਾਲ ਦੇ ਅੰਦਰ ਉਹ ਹਾਲ ਨਾ ਹੋ ਰਿਹਾ ਹੁੰਦਾ ਜੋ ਹੋ ਰਿਹਾ। ਬਾਬਾ ਸਾਹਿਬ ਨੇ ਤੇ ਤੁਹਾਨੂੰ ਦੱਸ ਹੀ ਰਹੇ ਸੀ, ਬਾਬਾ ਸਾਹਿਬ ਨੇ ਕਿਹਾ ਕਿ ਅਗਰ ਧਰਮ ਦੇ ਨਾਮ ਦੇ ਉੱਤੇ ਵਿਭਾਜਨ ਹੋ ਰਿਹਾ ਤੇ ਫਿਰ ਇੱਥੇ ਕਿਉਂ ਰੁਕਣਗੇ, ਚਲੇ ਜਾਣ ਸਾਰੇ ਉੱਧਰ।
ਉਹਨੂੰ ਪੜ੍ਹ ਕੇ ਦੇਖੋ ਜਰਾ ਕਦੀ। ਮਤਲਬ ਸਾਡੇ ਤੱਕ ਸਹੀ ਗੱਲਾਂ ਬਾਬਾ ਜੀ ਦੀਆਂ ਆਉਣ ਨਹੀਂ ਦਿੰਦੇ। ਇਸ ਕਰਕੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਇੱਕ ਉਪਚਾਰਿਕਤਾ ਬਸ 1 ਮਿੰਟ ਲੱਗਣਾ, ਜ਼ਿਲ੍ਹਾ ਅਧਿਅਕਸ਼ ਜੀ ਨੂੰ ਕਹਾਂਗਾ ਕਿ ਉਹ ਕਾਰਜਕ੍ਰਮ ਕਲੋਜ਼ ਕਰਨ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਫਿਰ ਜਲਦੀ ਮਿਲਦੇ ਹਾਂ। ਬਹੁਤ ਸਾਰੇ ਵਿਸ਼ਿਆਂ ਤੇ ਰਾਜਨੀਤੀ ਤੇ ਹਰ ਵੇਲੇ ਹੋ ਜਾਂਦੀ ਹੈ। ਕਦੀ ਕਦੀ ਇਹ ਮਹਾਂਪੁਰਸ਼ਾਂ ਨੂੰ ਆਪਣੇ ਆਪ ਨੂੰ ਤੇਜ਼ ਕਰਨ ਲਈ, ਆਪਣੀ ਊਰਜਾ ਨੂੰ ਇਕੱਠਾ ਕਰਨ ਲਈ ਐਸੇ ਮਹਾਂਪੁਰਸ਼ਾਂ ਨੂੰ ਯਾਦ ਕਰਨਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ।
ਵਿਅਕਤੀ, ਮਾਤਾਓ, ਬਹਿਨੋ, ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜੀਵਨ ਦੇ ਬਾਰੇ ਚ ਅੱਜ ਬਹੁਤ ਚਰਚਾ ਹੋਈ ਹੈ। ਮੈਂ ਤੁਹਾਡੇ ਧਿਆਨ 'ਚ ਗੱਲ ਹੋਰ ਲਿਆਉਣਾ ਚਾਹੁੰਦਾ ਕਿ ਜੋ ਵਿਸ਼ੇ ਅੱਜ ਹੋਇਆ ਹੈ, ਇਹ ਵਿਸ਼ੇ ਭਾਰਤੀ ਜਨਤਾ ਪਾਰਟੀ ਪੂਰੇ ਸਮਾਜ ਦੇ ਅੰਦਰ ਅੱਜ ਤੋਂ ਸ਼ੁਰੂ ਹੋ ਗਿਆ, 25 ਤਰੀਕ ਤੱਕ ਲੈ ਕੇ ਜਾ ਰਹੀ ਹੈ। 19 ਤਰੀਕ ਨੂੰ ਸਾਡੇ ਇੱਥੇ ਹੀ ਇੱਕ ਵੱਡੀ ਵਰਕਸ਼ਾਪ ਹੋ ਰਹੀ ਹੈ ਕਾਰਜਕਰਤਾ ਦੀ ਭਾਜਪਾ ਦੀ, ਔਰ ਉਸ ਦੇ ਵਿੱਚ ਸਮਾਜ ਦੇ ਕੁਝ ਹੋਰ ਲੋਕ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।